ਮਹਾਰਾਜ ਕਹਿੰਦੇ ਇਸ ਤਰ੍ਹਾਂ ਦੇ ਪਸ਼ੂ ਡੰਗਰ ਵੀ ਕਰੀ ਜਾ ਰਹੇ ਆ, ਖਾ ਲਿਆ, ਪੀ ਲਿਆ, ਸੌਂ ਲਿਆ, ਸਵੇਰੇ ਫੇਰ ਉੱਠੇ, ਫੇਰ ਖਾ ਲਿਆ, ਪੀ ਲਿਆ, ਕੰਮ ਤੇ ਗਏ, ਸੌਂ ਲਿਆ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਪਸ਼ੂ ਡੰਗਰ ਵੀ ਕਰੀ ਜਾ ਰਹੇ, ਤੈਨੂੰ ਮਾਨਸ ਜਾਮਾ ਮਿਲਿਆ ਹੈ, ਚੁਰਾਸੀ ਲੱਖ ਤੋਂ ਉੱਤਮ ਜਾਮਾ ਮਿਲਿਆ ਹੈ, ਇੰਨੇ ਕੀਮਤੀ ਸਵਾਸ ਮਿਲੇ ਆ ਜਿਨ੍ਹਾਂ ਦੀ ਕੋਈ ਕੀਮਤ ਨਹੀਂ। ਮਹਾਰਾਜ ਕਹਿੰਦੇ ਇਹ ਵੀ ਤੂੰ ਦਿਹਾੜੀ ਕਰਨੀ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਕਈ ਜੀਵ, ਆਪਾਂ ਸਾਰੇ ਹੀ ਤਨ ਤੌਰ ਤੇ ਵੀ ਦਿਹਾੜੀ ਕਰਦੇ, ਕੋਈ ਵਪਾਰ ਕਰਦਾ ਹੈ, ਕੋਈ ਖੇਤੀ ਕਰਦਾ ਹੈ, ਕੋਈ ਬਿਜ਼ਨਸ ਕਰਦਾ ਹੈ। ਮਹਾਰਾਜ ਕਹਿੰਦੇ ਕਿ ਇਹ ਤੁਸੀਂ ਨਾਮ ਜਪ ਕੇ, ਜਪ ਕੇ ਸਿਮਰਨ ਕਰਕੇ ਇਹ ਵੀ ਦਿਹਾੜੀ ਕਰਨੀ, ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਮਹਾਰਾਜ ਕਹਿੰਦੇ ਨਿਤ ਜਪਣਾ ਹੈ, ਨਿਤ ਸਿਮਰਨ ਕਰਨਾ ਹੈ। ਆਪਾਂ ਦੇਖਦੇ ਹਾਂ ਕਿ ਕਿੰਨਾ ਕੁ ਆਪਾਂ ਗੁਰੂ ਘਰਾਂ ਦੇ ਵਿੱਚ ਸਿਮਰਨ ਕਰਦੇ, ਇੰਨੇ ਵਧੀਆ ਆਪਾਂ ਗੁਰਦੁਆਰੇ ਬਣਾਏ ਆ, ਕਰੋੜਾਂ ਰੁਪਈਆ ਲਾਇਆ ਗੁਰਦੁਆਰੇ, ਕਿੰਨੀ ਕੁ ਸੰਗਤ ਹੁੰਦੀ ਹੈ, ਕਿੰਨਾ ਕੁ ਆਪਾਂ ਬੈਠ ਕੇ ਨਾਮ ਜਪਦੇ। ਮਹਾਰਾਜ ਕਹਿੰਦੇ ਨਿਤ ਜਪੋ, ਨਿਤ ਸਿਮਰਨ ਕਰੋ, ਨਿਤ ਜਪੀਐ ਸਾਸ ਗਰਾਸ ਨਾਉ ਪਰਵਰਦਗਾਰ ਦਾ। ਕਿੰਨਾ ਕੁ ਆਪਾਂ ਸਵਾਸਾਂ ਨੂੰ ਸਫਲ ਕਰਦੇ ਹਾਂ, ਕਿੰਨਾ ਕੁ ਲਾਹਾ ਪ੍ਰਾਪਤ ਕਰਦੇ ਹਾਂ, ਜਿਹੜਾ ਆਪਾਂ ਪੜ੍ਹਦੇ ਹਾਂ, ਪ੍ਰਾਣੀ ਤੂੰ ਆਇਆ ਲਾਹਾ ਲੈਣ। ਮਹਾਰਾਜ ਕਹਿੰਦੇ ਲਾਹਾ ਲੈਣ ਵਾਸਤੇ ਆਏ ਹੋ ਸੰਸਾਰ ਤੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਆ ਦਿਨ ਚੜ੍ਹਦਾ ਹੈ, ਰਾਤ ਪੈਂਦੀ ਹੈ, ਫਿਰ ਦਿਨ ਚੜ੍ਹਦਾ, ਰਾਤ, ਸਮਾਂ ਲੰਘਦਾ ਜਾ ਰਿਹਾ, ਦਿਨ ਪ੍ਰਤੀ ਦਿਨ ਆਰਜਾ ਘਟਦੀ ਜਾ ਰਹੀ, ਉਮਰ ਘਟਦੀ ਜਾ ਰਹੀ, ਕਿਉਂਕਿ ਇਹ ਸੰਸਾਰ ਚਲੋ ਚਲੀ ਦਾ ਮੇਲਾ ਹੈ। ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਮਸ਼ਹੂਰ, ਕੋਈ ਪ੍ਰਸਿੱਧ ਹੁੰਦਾ ਹੈ, ਉਹਦੀ ਮੌਤ ਹੁੰਦੀ ਹੈ, ਖਬਰ ਆ ਜਾਂਦੀ ਹੈ। ਪਰ ਜਿਹੜੇ ਅਨੇਕਾਂ ਹੀ ਆਮ ਜੀਵ ਰੋਜ਼ ਮਰ ਰਹੇ ਆ, ਉਹਨਾਂ ਦਾ ਆਪਾਂ ਨੂੰ ਪਤਾ ਹੀ ਨਹੀਂ। ਮਹਾਰਾਜ ਕਹਿੰਦੇ ਅਨੇਕਾਂ ਹੀ ਜੀਵ ਜੰਮਦੇ, ਇੱਥੇ ਮਰਦੇ ਆ, ਖੇਲ ਬਣਾਇਆ, ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਜੰਮ ਰਿਹਾ, ਕੋਈ ਮਰ ਰਿਹਾ। ਜਿਹੜੇ ਤਾਂ ਮਸ਼ਹੂਰ ਨੇ, ਪ੍ਰਸਿੱਧ ਲੋਕ ਨੇ, ਉਹਨਾਂ ਦੀ ਆਪਣੇ ਕੋਲ ਵੀਡੀਓ ਆ ਜਾਂਦੀ, ਖਬਰ ਆ ਜਾਂਦੀ ਹੈ। ਪਰ ਉੱਦਾਂ ਕਿੰਨੇ ਜੀਵ ਜੰਮ ਰਹੇ ਆ, ਮਰ ਰਹੇ ਆ, ਸਾਨੂੰ ਕੋਈ ਪਤਾ ਨਹੀਂ। ਇਹ ਮਹਾਰਾਜ ਨੇ ਖੇਲ ਬਣਾਇਆ, ਇੰਨਾ ਵੱਡਾ ਖੇਲ, ਬੇਅੰਤ ਖੇਲ, ਇਹ ਕੋਈ ਜੀਵ ਉਹਦਾ ਅੰਤ ਨਹੀਂ ਪਾ ਸਕਦਾ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਨੇ ਇੰਨਾ ਕੀਮਤੀ ਧਨ ਦਿੱਤਾ ਹੈ। ਜੇ ਕੋਈ ਕੋਈ ਗਾਇਕ ਆਉਣਾ ਹੁੰਦਾ ਹੈ, ਕੋਈ ਗਾਉਣ ਵਾਲੀ ਨੇ ਆਉਣਾ ਹੈ, ਕੋਈ ਮੇਲਾ ਹੈ, ਉੱਥੇ ਇੰਨਾ ਰਸ਼ ਹੁੰਦਾ ਹੈ। ਮੜੀਆਂ ਮਸਾਣਾਂ ਤੇ ਆਪਾਂ ਦੇਖਦੇ ਹਾਂ ਤੇ ਗੁਰੂ ਘਰਾਂ ਦੇ ਵਿੱਚ ਕਿੰਨੀ ਕੁ ਸੰਗਤ ਹੁੰਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨੇ ਕਿ ਲਾਹੇ ਕੋ।